ਦੇਰ ਕੋਟੇ ਨਾਲ ਬਹੁਤ ਜ਼ਰੂਰੀ ਵਿਚਾਰ ਚਰਚਾ ਕਰਨੀ ਹੈਗੀ ਆ ਜਿਹੜਾ ਜਬਰ ਕੇਂਦਰ ਦੀ ਮੋਦੀ ਸਰਕਾਰ ਨਾਲ ਰਲ ਕੇ ਭਗਵੰਤ ਮਾਨ ਨੇ ਸ਼ੰਭੂ ਤੇ ਖਨੌਰੀ ਮੋਰਚੇ ਤੇ ਕੀਤਾ ਵਾ ਉਹਦੀ ਦਾਸਤਾ ਕੀ ਹੈਗੀ ਆ ਅਰ ਹੁਣ ਗੜਾਵਾ ਮੋਰਚਾ ਗਾਹਾਂ ਕਿਹੜੇ ਰੂਪ ਵਿੱਚ ਕਿਹੜੇ ਟਾਂਗ ਨਾਲ ਚੱਲੂਗਾ ਇਹ ਤੇ ਚਰਚਾ ਕਰਨੀ ਹੈਗੀ ਇਸ ਕਰਕੇ ਮੇਰੀ ਬੇਨਤੀ ਆ ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇੱਕ ਤਾਂ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਹੈਗਾ ਵਾ ਵੀ ਜਿਹੜਾ ਜ਼ਬਰ ਪੰਜਾਬ ਸਰਕਾਰ ਨੇ ਕੀਤਾ ਵਾ ਸਾਡੇ ਤੇ ਔਰ ਜਿਹੜਾ ਫੌਰੀ ਕੰਮ ਕਰਨ ਵਾਲਾ ਵਾ ਇੱਕ ਤਾਂ ਹੈਗਾ ਫੌਰੀ ਵੀ ਜਿਹੜਾ ਸਾਡਾ ਸਮਾਨ ਜਿੰਨਾ ਵੀ ਜਿਹੜਾ ਨੁਕਸਾਨ ਹੋਇਆ ਵਾ ਉਹਦੀ ਪਰਭਾਈ ਕਰਾਈ ਜਾਵੇ ਜਿਵੇਂ ਕਿ ਟਰੈਕਟਰ ਟਰਾਲੀਆਂ ਨੇ ਟੈਂਟਾਂ ਫਰਿੱਜਾਂ ਵਾਂ ਏਸੀਆਂ ਗੱਡੇਆਂ ਟੈਂਟਾਂ ਉੱਥੇ ਮੋਟਰਾਂ ਚੋਰੀ ਹੋਈਆਂ ਕੂਲਰ ਨੇ ਫਰਨੀਚਰ ਨੇ ਲਮਾਰੀਆਂ ਨੇ ਸੋ ਬਹੁਤ ਸਾਰਾ ਹੋਰ ਕਿਸਮ ਦਾ ਲੰਗਰਾਂ ਦੀ ਰਸਤੇ ਆ ਭਾਂਡੇ ਆ ਬਹੁਤ ਕਿਸਮ ਦੇ ਸਮਾਨ ਜਿਹੜੀ ਇੱਥੇ ਸਰਕਾਰ ਨੇ ਚੋਰੀ ਵੀ ਕਰਾਇਆ ਤੇ ਬਰਬਾਦੀ ਵੀ ਕੀਤੀ ਹੈਗੀ ਉਹਨਾਂ ਦੀ ਫੌਰੀ ਹੈਗਾ ਵੀ ਇਹਦੀ ਪਰਪਾਈ ਕਰਾਈ ਜਾਵੇ ਇਹ ਔਰ ਦੂਸਰਾ ਜਿਹੜੇ ਅਧਿਕਾਰੀਆਂ ਨੇ ਆਮ ਕਿਸਾਨਾਂ ਅਤੇ ਮਜ਼ਦੂਰਾਂ ਤੇ ਜਿਹੜੇ ਕਿਸਾਨ ਲੀਡਰ ਸੀ ਉਹਨਾਂ ਨੂੰ ਤਸ਼ੱਦਦ ਦਾ ਨਿਸ਼ਾਨਾ ਬਣਾਇਆ ਉਹਨਾਂ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਵੇ ਇਹ ਔਰ ਤੀਸਰਾ ਵੀ ਸਰਕਾਰ ਨੇ ਜਿਹੜੇ ਬੰਦੇ ਆਪ ਦੇ ਵਿੱਚ ਵਾੜ ਕੇ ਜਿੰਨਾ ਕੋ ਚੋਰੀਆਂ ਕਰਾਈਆਂ ਜਾਂ ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਰੀਆਂ ਹੋ ਗਈਆਂ ਠੀਕ ਹੈ ਜੀ ਔਰ ਜਾਂ ਜਿਹੜਾ ਐਮ ਐਲ ਏ ਆ ਜਿਹਨੇ ਚੋਰੀਆਂ ਕਰਾਈਆਂ ਉਹਨੂੰ ਬਰਖਾਸਤ ਕੀਤਾ ਜਾਵੇ ਔਰ ਔਰ ਜਿਹੜੇ ਜਿਨ੍ਹਾਂ ਨੇ ਚੋਰੀਆਂ ਕੀਤੀਆਂ ਉਹਨਾਂ ਖਿਲਾਫ ਕਾਰਵਾਈ ਹੋਵੇ ਇਹ ਜਿਹੜਾ ਵਾ ਇਹ ਜਿਹੜਾ ਇਹਦੇ ਵਿੱਚ ਜਿਹੜਾ ਵਾ ਮੈਂਸ਼ਨ ਕੀਤਾ ਹੈਗਾ ਔਰ ਜਿਹੜੀਆਂ ਸਾਡੀਆਂ ਮੰਗਾਂ ਨੇ 12 ਦੀਆਂ 12 ਚਾਹੇ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਚਾਹੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਉਹ ਕੇਂਦਰ ਪੰਜਾਬ ਸਰਕਾਰ ਉਹ ਵੀ ਨਾਲ ਦੀ ਨਾਲ ਆਪਾਂ ਜਾਰੀ ਰੱਖਾਂਗੇ ਤੋਂ ਜਿਹੜੀ ਸਰਕਾਰ ਦਾਅਵੇ ਕਰਦੀ ਸੀ ਵਸੀਂ ਕਿਸਾਨਾਂ ਦੇ ਨਾਲ ਆ ਔਰ ਇਹ ਕਹਿੰਦੀ ਸੀ ਵੀ ਕਿਡੀਆਂ ਖਨੌਰੀ ਤੇ ਸ਼ੰਭੂ ਦੇ ਵਿੱਚ ਕੰਧਾਂ ਕੱਢੀਆਂ ਉਹ ਮੋਦੀ ਸਰਕਾਰ ਨੇ ਕੱਡੀਆਂ ਹੈਗੀਆਂ ਵਾ ਇਹਦੇ ਵਿੱਚ ਕਿਸਾਨਾਂ ਦਾ ਕੋਈ ਕਸੂਰ ਨਹੀਂ ਹੈਗਾ ਅਸੀਂ ਕਿਸਾਨਾਂ ਦੇ ਨਾਲ ਆ ਇਹ ਦਾਅਵੇ ਭਗਵੰਤ ਮਾਨ ਸਰਕਾਰ ਦੇ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਜੀ ਦੇ ਹੁੰਦੇ ਸੀਗੇ ਇਹ ਸਾਲ ਬਾਅਦ ਐਡਾ ਵੱਡਾ ਬਦਲਾਅ ਕਿਵੇਂ ਆ ਗਿਆ ਵੀ ਕੀ ਫਰਕ ਪੈ ਗਿਆ ਵੀ ਹੁਣ ਮੋਦੀ ਸਰਕਾਰ ਦਾ ਜਿਹੜਾ ਕੰਮ ਆ ਜਿਹੜਾ ਉਹ ਉਹ ਭਗਵੰਤ ਮਾਨ ਨੇ ਆਪਣੇ ਹੱਥ ਚ ਲੈ ਕੇ ਕੀਤਾ ਕਿਉਂ ਆ ਦੇਖੋ ਜਿਹੜੇ ਵੀ ਹਾਕਮ ਹੁੰਦੇ ਆ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਉਹਨਾਂ ਦਾ ਧਰਮ ਸੱਤਾ ਹੁੰਦਾ ਕੁਰਸੀ ਹੁੰਦੀ ਹੈਗੀ ਆ ਜੋ ਅਸੀਂ ਸਮਝਦੇ ਆ ਔਰ ਜਦੋਂ ਸੱਤਾ ਤੇ ਕੁਰਸੀ ਖੋਸ ਨਹੀਂ ਦਿਖੇ ਤਾਂ ਉਹਦੇ ਵਾਸਤੇ ਉਹ ਕੁਝ ਵੀ ਕਰਨ ਨੂੰ ਤਿਆਰ ਹੁੰਦੇ ਹੈਗੇ ਆ ਔਰ ਜਿਵੇਂ ਅਸੀਂ ਦੇਖਦੇ ਮੋਦੀ ਦੀ ਸਰਕਾਰ ਅੱਜ ਦੀ ਨਹੀਂ ਲਗਭਗ ਕਹਿ ਲੋ ਵੀ 11 12 ਸਾਲਾਂ ਦੇ ਵਿੱਚ ਵਿੱਚ ਜਿੰਨਾ ਵੀ ਉਹਦਾ ਵਿਰੋਧੀ ਧਿਰ ਸੀਗਾ ਉਹਦੇ ਤੇ ED ਹੋਵੇ CBI ਹੋਵੇ ਜਾਂ ਹੋਰ ਵੀ ਕੇਂਦਰ ਦੀਆਂ ਏਜੰਸੀਆਂ ਸੀਗੀਆਂ ਉਹਦਾ ਰੱਜ ਕੇ ਦੁਰਉਪਯੋਗ ਕੀਤਾ ਹੈਗਾ ਉਹਨੇ ਉਹਨੇ ਵਿਰੋਧੀ ਧਿਰਾਂ ਨੂੰ 파ਟਕ ਪਾਉਣ ਲਈ ਪਾਰਟੀਆਂ ਤੋੜਨ ਲਈ ਉਹਨਾਂ ਦੀਆਂ ਸਰਕਾਰਾਂ ਤੋੜਨ ਲਈ ਉਹਨਾਂ ਦੀਆਂ ਸਰਕਾਰਾਂ ਤੋੜ ਕੇ ਆਪਣੀਆਂ ਸਰਕਾਰਾਂ ਬਣਾਉਣ ਲਈ ਜਿਵੇਂ ਤੁਹਾਨੂੰ ਪਤਾ ਸ਼ਿਵ ਸ਼ੈਨਾ ਦੇ ਵਿੱਚ ਪਾਟਕ ਪਾਇਆ ਇਹਨਾਂ ਨੇ ਔਰ ਜਿਹੜੀ ਸਰਦਪੁਆਰ ਵਾਲੀ ਕਾਂਗਰਸੀ ਉਹਦੇ ਵਿੱਚ ਵੀ ਪਾਟਕ ਪਾਇਆ ਐਵੇਂ ਜਿਹੜੇ ਰਲੇ ਉਹਨਾਂ ਨੂੰ ਮਾਰਿਆ ਵਾ ਅਸੀਂ ਨਹੀਂ ਕਹਿੰਦੇ ਜਿਹੜੇ ਦੋਸ਼ੀ ਆ ਉਹਨਾਂ ਖਿਲਾਫ ਕਾਰਵਾਈ ਨਾ ਹੋਵੇ ਇੱਕ ਹੈਗਾ ਬਦਲੇ ਦੀ ਰਾਜਨੀਤਿਕ ਬਦਲੇ ਦੀ ਭਾਵਨਾ ਨਾਲ ਕਾਰਵਾਈ ਹੋਣੀ ਤਾਂ ਕਰ ਰਹੇ ਨੇ ਔਰ ਉਹਨਾਂ ਵਿੱਚੋਂ ਬਹੁਤਿਆਂ ਨੇ ਗੋਡੇ ਟੇਕੇ ਹੈਗੇ ਆ ਠੀਕ ਆ ਬਹੁਤ ਸਾਰੇ ਗੋਡੇ ਟਕੇ ਬਹੁਤਿਆਂ ਨੇ ਕਈਆਂ ਨੇ ਗੋਡੇ ਨਹੀਂ ਵੀ ਟਕੇ ਜਿੱਥੇ ਪੱਛਮੀ ਬੰਗਾਲ ਦੀ ਮਮਤਾ ਬਿਨਰਜੀ ਦਾ ਕੁਝ ਹੋਰ ਇੱਕ ਦੋ ਹੋਣਗੇ ਹੁਣ ਸਟਾਈਲਨ ਜਿਹੜਾ ਤਾਮਿਲ ਦਾ ਮੁੱਖ ਮੰਤਰੀ ਉਹਦੇ ਖਿਲਾਫ ਜਿਵੇਂ ਭਾਜਪਾ ਲੱਗੇ ਜਿਵੇਂ ਉਹਨੇ ਬੋਲੀ ਜਿਹੜਾ ਇਹ ਜਿਹੜੀ ਬੋਲੀ ਇੱਕ ਬੋਲੀ ਲੱਦਣਾ ਚਾਹੁੰਦੇ ਆ ਉਹਨਾਂ ਵਿਰੋਧੀ ਬਣਿਆ ਵੀ ਜਿੰਨੀਆਂ ਵੀ ਪੇਸ਼ ਵਿੱਚ ਪਛਾਵਾ ਬੋਲੀਆਂ ਜਾਂਦੀਆਂ ਨੇ ਕੋਈ ਵੀ ਮਾਤਰ ਭਾਸ਼ਾ ਵਾ ਉਹਨੂੰ ਅਗਿਆਬੀ ਹੋਣੀ ਚਾਹੀਦੀ ਬੋਲਣ ਦੀ ਉਹ ਉਹਦੇ ਖਿਲਾਫ ਹੁਣ ਲੱਗੇ ਹੋਏ ਨੇ ਕਈ ਟਾੜ ਗਏ ਇਹਦਾ ਮਤਲਬ ਭਗਵੰਤ ਮਾਨ ਸਰਕਾਰ ਆਮ ਆਦਮੀ ਪਾਰਟੀ ਕੇਜਰੀਵਾਲ ਮੋਦੀ ਸਾਹਮਣੇ ਨਹੀਂ ਟਿਕਿਆ ਹੈਗਾ ਇਹ ਗੋਡੇ ਟੇਕ ਗਏ ਔਰ ਆਪਣੇ ਦਿੱਲੀ ਦੇ ਮੰਤਰੀਆਂ ਨੂੰ ਬਚਾਉਣ ਲਈ ਆਪ ਬਚਣ ਵਾਸਤੇ ਵੀ ਸਾਨੂੰ ਚੁੱਕ ਕੇ ਅੰਦਰ ਨਾ ਦੇ ਦੇ ਮੋਦੀ ਸਰਕਾਰ ਔਰ ਫਿਰ ਉਹਦੇ ਲਈ ਕਿਸਾਨ ਅੰਦੋਲਨ ਦੀ ਬਲੀ ਦਿੱਤੀ ਗਈ ਆ ਅਜ ਨਹੀਂ ਇਹਦੀ ਤਿਆਰੀ 2-4 ਮਹੀਨੇ ਪਹਿਲਾਂ ਅੰਦਰ ਖਾਤੇ ਕੀਤੀ ਗਈ ਆ ਅਰ ਉਹ ਦੇਲੀ ਗਰਾਵਾ ਜੁੱਧ ਨਸ਼ਿਆਂ ਵਿਰੁੱਧ ਦਾ ਨਾਂ ਦਿੱਤਾ ਗਿਆ ਅਸਲ ਉਹ ਨਸ਼ਿਆਂ ਵਿਰੁੱਧ ਜੁੱਧ ਨਹੀਂ ਸੀਗਾ ਅਸਲ ਦੇ ਵਿੱਚ ਕਿਉਂ ਵੀ ਪਹਿਲੋਂ ਗੈਂਗਸਟਰ ਗੈਂਗਸਟਰ ਜਿਹੜੀ ਵੀ ਜਵਾਨ ਗੈਂਗਸਟਰ ਨੇ ਇਹ ਕੱਲਾ ਇਹ ਸਰਕਾਰ ਨੇ ਕਹੇ ਕਾਲੀਦਲ ਭਾਜਪਾ ਦੀ ਸਰਕਾਰ ਹੋਵੇ ਕਾ ಕಾಂಗ್ರೆਸ ਹੋਵੇ ਤਾਂ ਹੈ ਆਮ ਆਦਮੀ ਜਦੋਂ ਬੇਰੁਜ਼ਗਾਰੀ ਨੌਜਵਾਨ ਹੁੰਦੀ ਆ ਉਹਨੂੰ ਫਿਰ ਹਾਕਮ ਆਪਣੇ ਹੱਖ ਟੋਕਾ ਬਣਾ ਕੇ ਵਰਤਦੇ ਹੁੰਦੇ ਆ ਤੇ ਨੌਜਵਾਨਾ ਸਾਡੇ ਨੂੰ ਵਰਤਿਆ ਗਿਆ ਇੱਕ ਗੈਂਗਸਟਰ ਕਲਚਰ ਪਿਛਲੇ 20-25 ਸਾਲਾਂ ਤੋਂ ਪਣ ਪਿਆ ਹੈਗਾ ਔਰ ਉਹਨੂੰ ਖੁੱਲੇ ਆਮ ਛੱਡਿਆ ਇਹਨਾਂ ਨੇ ਪਿਛਲੇ 3 ਸਾਲਾਂ ਦੇ ਵਿੱਚ ਆ ਜਦੋਂ ਸਾਨੂੰ ਹੁਣ ਗੁੱਠੇ ਲੈਣ ਲਾਉਣਾ ਸੀ ਇਹਦੇ ਖਿਲਾਫ ਕਾਰਵਾਈ ਲੈਂਦੀ ਇਹ ਤੁਸੀਂ ਵੇਖੋ ਪਏ ਇਹਨਾਂ ਦਾ ਅੰਦਰ ਖਾਤੇ ਗਠਜੋੜ ਕਿਵੇਂ ਹੋਇਆ ਇਹ ਜੋਗੀ ਸਰਕਾਰ ਦਾ ਵਿਰੋਧ ਕਰਦੇ ਸੀ ਵੀ ਕਿਹੜੀ ਜੁਪੀ ਦੀ ਜੋਗੀ ਸਰਕਾਰ ਆ ਉਹ ਜਿਹੜੀ ਆ ਉਹ ਜਿਹੜੀ ਆ ਇਹ ਪੀਲਾ ਪੰਜਾ ਚਲਾ ਰਹੇ ਇਹ ਵਿਰੋਧ ਕਰਦੇ ਰਹੇ ਇਹ ਜੋਗੀ ਸਰਕਾਰ ਵਾਲਾ ਸਟਾਈਲ ਹੈ ਭਈ ਪੰਜਾਬ 'ਚ ਮੈਂ ਨਹੀਂ ਕਹਿੰਦਾ ਵੀ ਨਸ਼ਿਆਂ ਖਿਲਾਫ ਕਾਰਵਾਈ ਨਾ ਹੋਵੇ ਪਰ ਜਿਹੜਾ ਦੇਸ਼ ਦਾ ਸੰਵਿਧਾਨ ਨਹੀਂ ਕਹਿੰਦਾ ਤੁਹਾਨੂੰ ਜੇ ਤੇ ਇੱਕ ਸੰਵਿਧਾਨ ਦੇ ਅਨੁਸਾਰ ਘਟਾਉਂਦਾ ਅਧਿਕਾਰ ਆ ਤੇਟਾਉ ਜੇ ਨਹੀਂ ਸੰਵਿਧਾਨ ਕਹਿੰਦਾ ਜਿਉਂ ਧਾਰ ਕਿਸੇ ਦਾ ਢੋਲਦਾ ਫੈਸਲਾ ਅਦਾਲਤ ਨੇ ਕਰਨਾ ਤੇ ਤੁਸੀਂ ਖੁਦ ਸ਼ਬਦਾਂ ਦੀਆਂ ਧੱਜੀਆਂ ਡਾਰ ਰਹੇਗੇ ਪੁਲਿਸ ਪ੍ਰਸ਼ਾਸਨਿਕ ਸੰਵਿਧਾਨਿਕ ਨਾਰਾਵਾ ਉਹ ਡਾਰ ਰਿਹਾ ਇਹ ਠੀਕ ਨਹੀਂ ਸੀ ਕਿਉਂ ਲੋਕਾਂ ਵਿੱਚ دہشت ਫੈਲਾਉਣੀ ਸੀ ਵੀ ਆਗੇ ਪਹਿਲਾਂ ਕਹਿੰਦੇ ਸੀ ਮੋਦੀ ਹੈ ਤਾਂ ਮੁਮਕਨ ਹੈ ਹੁਣ ਇਹ ਨਵਾਂ ਆਇਆ ਮੱਥਿਆ ਜੀ ਨਾਲ ਰਲ ਕੇ ਕਹਿੰਦਾ ਹੁਣ ਭਗਵੰਤ ਮਾਨ ਹੈ ਤਾਂ ਮੁਮਕਨ ਹੈ ਵੀ دہشت ਪਵੇ ਪਹਿਲਾਂ ਲੋਕਾਂ ਨੂੰ ਡਰਾਇਆ ਔਰ ਪੰਜ ਨੂੰ ਐਸਕੇਮ ਤੇ ਹਮਲਾ ਵਟ ਕੇ ਪੂਰੇ ਕਿਸਾਨਾਂ ਦੇ ਜ਼ਬਰਟਾ ਆ ਔਰ ਉਦੋਂ ਬਾਅਦ ਫਿਰ ਇਹ ਹਮਲਾ ਸਾਡੇ ਖਿਲਾਫ ਬਣਾਇਆ ਗਿਆ। ਔਰ ਗੜੇ ਅੱਜ ਵੀ ਇਹ ਬਿਆਨ ਦੇ ਰਹੇ ਨੇ ਪੁਲਿਸ ਦੇ ਅਫਸਰ 38000 ਕਹਿੰਦੇ ਆ ਜੀ ਨਸ਼ਾ ਤਸਕਰ ਕਿਹੜੇ? ਗ੍ਰਾਮ ਵਾਲਾ ਨਸ਼ਾ ਤਸਕਰ ਕਿਹੜਾ ਹੁੰਦਾ? 2 ਗ੍ਰਾਮਾਂ ਵਾਲਾ ਨਸ਼ਾ ਤਸਕਰ ਕਿਹੜਾ ਹੁੰਦਾ? ਜੇਲ੍ਹਾਂ 'ਚ ਜਾ ਕੇ ਵਖਾਉਣ ਤੇ ਸਾਰਿਆਂ ਦੀ ਲਿਸਟ ਕੱਢਣ ਔਰ ਉਹਨਾਂ ਦੀ ਨਸ਼ੇ ਦੀ ਮਾਤਰਾ ਦੱਸਣ। ਹਾਂ ਉਹ 38 3300 ਜਾਂ 3600 ਜਾਂ 36000 ਦਸ ਰਹੇ ਆਏ ਇਹਦੇ ਵਿੱਚੋਂ ਇਹ ਦੱਸਣ ਵੀ ਨਸ਼ਾ ਤਸਕਰ ਕਿੰਨੇ ਕੋ 100 ਹੋਊਗਾ 200 ਕਿਲੋ ਵਾਲਾ ਤੋਂ ਸਾਨੂੰ ਨਹੀਂ ਲੱਗਦਾ ਹੈਗਾ ਵੀ ਨਸ਼ਿਆ ਵਿਰੋਧ ਲੜਾਈਆਂ ਹੈ ਕਿਸਾਨ ਮਜ਼ਦੂਰ ਲਹਿਰ ਦੇ ਵਿਰੁੱਧ ਲੜਾਈ ਸੀ ਆ ਜਿਹੜੇ ਕਹਿੰਦੇ ਸੀ ਧਰਨੇ ਨਹੀਂ ਲੱਗਣਦੇ ਨੇ ਵੀ ਨੂੰ ਬਈ ਡੀਸੀ ਦਫ਼ਤਰਾਂ ਦਾ ਜੀ ਧਰਨੇ ਵੀ ਲੱਗੇ ਆ ਅਰਮਣਾਈ ਵੀ ਗਈ ਆ ਇਸ ਕਰਕੇ ਭਰਾਓ ਅੱਜ ਪੀਲੇ ਆ ਤੁਹਾਨੂੰ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਜਿਹੜਾ ਵਾ ਕੱਲ ਦਾ ਪ੍ਰੋਗਰਾਮ ਜਿਹੜੇ ਪੰਜਾਬ ਦੇ ਕੈਬਨਿਟ ਮਨਿਸਟਰ ਨੇ ਤੇ ਐਮਐਲਏ ਆ 17 ਜ਼ਿਲ੍ਹਿਆਂ ਦੇ ਵਿੱਚ ਲਗਭਗ 30 ਥਾਵਾਂ ਤੇ ਮੈਂ ਨਾਂ ਵੀ ਲੈ ਦੂੰਗਾ ਇਹ ਸਾਰਿਆਂ ਤੱਕ ਆਵਾਜ਼ ਪਹੁੰਚਾ ਦਿਓ ਜਿੱਥੇ-ਜਿੱਥੇ ਕੋਈ ਆਮ ਪਬਲਿਕ ਆ ਸਕਦੀ ਆ ਸਾਰਿਆਂ ਨੂੰ ਆਉਣਾ ਚਾਹੀਦਾ ਵਾ ਮੈਂ ਦੱਸ ਦੂੰਗਾ ਅੰਮ੍ਰਿਤਸਰ ਦੇ ਵਿੱਚ ਜਿਵੇਂ ਹਰਪਜਨ ਸਿੰਘ ਜੀ ਇਤਿਓ ਜੰਡਿਆਲਾ ਗੁਰੂ ਉੱਥੇ ਲੱਗੂਗਾ ਕੈਬਨਟ ਮੰਤਰੀ ਕੁਲਦੀਪ ਸਿੰਘ ਦੀ ਧਾਰੀਵਾਲ ਉਹਨਾਂ ਦੇ ਘਰ ਅੱਗੇ ਲੱਗੂਗਾ ਤਰਨਤਾਰਨ ਵਿਚਾਰ ਦਾ ਲਾਲਜੀਤ ਸਿੰਘ ਦੀ ਪੁੱਲਰ ਕੈਬਨਨ ਮਿਸਟਰ ਐਮ ਐਲ ਏ ਸਰਵਰ ਸਿੰਘ ਧੁੰਨ ਪਿੱਖੀ ਵਿੰਡ ਮਨਜਿੰਦਰ ਸਿੰਘ ਲਾਲਪੁਰਾ ਕਸ਼ਮੀਰ ਸਿੰਘ ਦੀ ਸੋਹਲ ਕਰਨਤਾਰ ਨੇ ਹੁਸ਼ਿਆਰਪੁਰ ਦੋ ਜਗਾ ਤਿੰਨ ਜਗਾ ਜੀ ਜਸਬੀਰ ਸਿੰਘ ਰਾਜਾ ਐਮ ਐਲ ਏ ਕਰਮਬੀਰ ਸਿੰਘ ਦੀ ਘੁੰਮਣ ਤੇ ਡਾਕਟਰ ਰਣਜੋਤ ਸਿੰਘ ਇਹ ਤਿੰਨ ਥਾਵਾਂ ਨੇ ਜੀ ਇਹ ਦੋਗਾ ਜ਼ਿਲ੍ਹਾ ਗੁਰਦਾਸਪੁਰ ਅਮਰ ਸ਼ੇਰ ਸਿੰਘ ਕਲਸੀ ਕਾਰਜਕਾਰੀ ਪ੍ਰਧਾਨ ਪੰਜਾਬ ਬਟਾਲਾ ਇਹ ਤੋਂ ਦਾ ਐਮਐਲਏ ਅਮਰਪਾਲ ਸਿੰਘ ਜੀ ਸ੍ਰੀ ਹਰਗਮਿੰਦਪੁਰ ਜ਼ਿਲ੍ਹਾ ਪਠਾਨਕੋਟ ਲਾਲ ਚੰਦ ਕਟਾਰੂ ਚੱਕ ਜ਼ਿਲ੍ਹਾ ਫਰੋਜਪੁਰ ਦੇ ਚਾਰ ਥਾਵਾਂ ਜੀਰਾ ਕੱਲ ਫਰੋਜਪੁਰ ਤੇ ਗੁਰੂ ਹਰ ਸਹਾਏ ਇੱਥੇ ਲੱਗਣਗੇ ਤੁਹਾਨੂੰ ਜੀ ਜ਼ਿਲ੍ਹਾ ਮੋਗਾ ਚਾਰ ਥਾਵਾਂ ਮੋਗਾ ਲੋਕਲ ਅਮਰਦੀਪ ਕੌਰ ਜੀ ਐਮਐਲਏ ਮਨਜੀਤ ਬਹਾ ਬਲਾਸਪੁਰ ਲਾਡੀ ਥੋਮ ਧਰਮਕੋਟ ਬਾਗਾ ਪੁਰਾਣਾ ਦੇ ਵਿੱਚ ਅੰਮ੍ਰਿਤਪਾਲ ਸੁਖ ਆਨੰਦ ਦੇ ਘਰ ਲੱਗੂਗਾ ਜ਼ਿਲ੍ਹਾ ਬਠਿੰਡਾ ਵਿੱਚ ਦੋ ਜਗ੍ਹਾ ਕੁਲਤਾਰ ਸਿੰਘ ਸੰਧਵਾ ਸਪੀਕਰ ਤੇ ਬਲਕਾਰ ਸਿੱਧੂ ਇਸ ਤਰੀਕੇ ਨਾਲ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਇੱਕ ਜਗ੍ਹਾ ਨਰਿੰਦਰ ਸੁਨਾਮ ਉੱਥੇ ਐਮਐਲਏ ਹੋਊਗਾ ਜ਼ਿਲ੍ਹਾ ਮੁਕਸਰ ਦੇ ਵਿੱਚ ਗੁਰਮੀਤ ਸਿੰਘ ਦੀ ਖੁੱਟੀਆਂ ਜਿਹੜੇ ਖੇਤੀਬਾੜੀ ਮੰਤਰੀ ਨੇ ਕਪੂਰਥਲਾ ਦੇ ਵਿੱਚ ਬਲਬੀਰ ਸਿੰਘ ਦੀ ਸੀਚੇਵਾਲ ਜਿਹੜੇ ਇਹਨਾਂ ਦੇ ਹੈਗੇ ਨੇ ਵੱਡੇ ਲੀਡਰ ਇੰਦਰਗੜ ਜ਼ਿਲ੍ਹਾ ਸੰਗਰੂਰ ਦੇ ਵਿੱਚ ਇੱਕ ਜਗ੍ਹਾ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਜੀ ਆ ਉਹਨਾਂ ਦੇ ਅਗਲੇ ਹਾਂ ਚੱਲ ਗਏ ਚੱਲ ਇਸ ਤਰੀਕੇ ਨਾਲ ਬੇਨਤੀ ਆ ਸਾਡੀ ਕਿਉਂਕਿ ਨੈੱਟ ਵਿੱਚ ਵੀ ਸਮੱਸਿਆ ਸਰਕਾਰ ਪਾਉਂਦੀ ਹੈਗੀ ਆ ਇਸ ਤਰੀਕੇ ਨਾਲ ਜਿਵੇਂ ਆਪਣਾ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਮਤਾਵਾ ਪੈਣਾ ਨੂੰ ਖਾਸ ਕਰਕੇ ਮਲਾਜਮਾਂ ਨੂੰ ਅਰੇਦੋਂ ਵੱਧ ਸ਼ਹਿਰੀਆਂ ਨੂੰ ਸਭ ਨੇ ਵਿੱਚ ਸ਼ਾਮਲ ਹੋਇਆ ਜਾ ਸਕੇ ਤਨਵਾਦੀ ਦੋਆਂ ਫੋਰਮਾਂ ਵੱਲੋਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਐਸਕੇਮ ਨਾਨ ਪੋਲਿਟিক্যাল ਵੱਲੋਂ ਕੱਲ 12 ਤੋਂ 4 ਵਜੇ ਤੱਕ ਜਿਹੜੇ ਐਮਐਲਏ ਆ ਉਹਨਾਂ ਦੇ ਘਰਾਂ ਅੱਗੇ ਜਿਹੜੇ ਆ 4 ਘੰਟਿਆਂ ਦੇ ਦਰਨੇ ਅਸੀਂ ਦਵਾਂਗੇ ਆਪਣੀਆਂ ਮੰਗਾਂ ਦੀ ਪ੍ਰਾਪਤੀ ਵਾਸਤੇ ਧੰਨ